ਅੱਜ ਐਸਜੀਪੀਸੀ ਵੱਲੋਂ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਨੂੰ ਦਿੱਤੇ ਗਏ ਪਾਸਪੋਰਟ ਤੇ ਵੀਜ਼ਾ ਸ਼ਰਧਾਲੂਆਂ ਦੇ ਵਿੱਚ ਖੁਸ਼ੀ ਦੀ ਲਹਿਰ 1525 ਸ਼ਰਧਾਲੂਆਂ ਨੇ ਕੀਤਾ ਸੀ ਅਪਲਾਈ ਪਰ 929 ਨੂੰ ਮਿਲਿਆ ਵੀਜ਼ਾ 596 ਸ਼ਰਧਾਲੂਆਂ ਦੇ ਵੀਜ਼ੇ ਕੱਟੇ ਗਏ 13 April ਨੂੰ ਸਵੇਰੇ 8 ਵਜੇ ਜੱਥਾ ਹੋਵੇ ਗਰਵਾਨਾ 10 ਦਿਨ ਵਾਸਤੇ ਪਾਕਿਸਤਾਨ ਦੇ ਗੁਰਦ ਆਮਾਂ ਦੇ ਕੀਤੇ ਜਾਣਗੇ ਦਰਸ਼ਨ ਦੀਦਾਰ ਬਸਾਕੀ ਮੌਕੇ ਸੰਗਤਾਂ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ ਅਤੇ ਐਸਜੀਪੀਸੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਰਧਾਲੂਆਂ ਦਾ ਜਥਾ 13 ਅਪ੍ਰੈਲ ਨੂੰ ਸਵੇਰੇ 8 ਵਜੇ ਰਵਾਨਾ ਕੀਤਾ ਜਾਵੇਗਾ ਦੱਸ ਦਈਏ ਕਿ 10 ਦਿਨ ਵਾਸਤੇ ਸ਼ਰਧਾਲੂ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਮੁੜ ਭਾਰਤ ਪਹੁੰਚਣਗੇ ਆਟਾਰੀ ਸਰਹੱਦ ਰਾਹੀਂ ਪਾਕਿਸਤਾਨ ਹੋਣਗੇ ਦਾਖਿਲ 1525 ਸ਼ਰਧਾਲੂਆਂ ਨੇ ਵੀਜ਼ਾ ਅਪਲਾਈ ਕੀਤਾ ਸੀ ਪਰ 596 ਸਰਦਾਲੂਆਂ ਦੇ ਬੀਜ ਕੱਟੇ ਗਏ ਨੇ ਜਿਸ ਤੋਂ ਬਾਅਦ 929 ਸਰਦਾਲੂ 13 April ਸਵੇਰੇ 8 ਵਜੇ ਰਵਾਨਾ ਹੋਣਗੇ ਦੇਖੋ ਪੂਰੀ ਖਬਰ ਅਸੀਂ ਆਏ ਜੀ ਮਾਨਸਾ ਚਿਲਾ ਜੀ ਅੱਜ ਵੀਜ਼ਾ ਮਿਲਿਆ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੈ ਜੀ ਕਦੋਂ ਰਵਾਨਾ ਹੋ ਰਹੇ ਪਾਕਿਸਤਾਨ 13 ਤਰੀਕ ਨੂੰ ਜੀ ਕਿਹੜੇ ਕਿਹੜੇ ਕਮਾਦ ਦਰਸ਼ਕ ਜਿੰਨੇ ਇਥੇ ਨਾਨਕ ਦੇ ਘਟਾਵਨੇ ਪਾਕਿਸਤਾਨ ਸਾਰੇ ਦੇਖਾਂਗੇ ਜੀ ਕੱਲੇ ਜਾ ਰਹੇ ਕੱਲੇ ਜਾ ਰਹੇ ਹਾਂ ਪਰਿਵਾਰ ਚ ਪਹਿਲਾ ਵੀ ਗਾਇਬ ਵੀ ਨਾ ਪਹਿਲੀ ਵਾਰ ਜੀ ਪਹਿਲੀ ਵਾਰ ਬਹੁਤ ਖੁਸ਼ ਗਿਆ ਜੀ ਬਹੁਤ ਖੁਸ਼ ਜੀ ਪਹਿਲਾ ਇੰਡੀਆ ਦੇ ਵਿੱਚ ਸਾਰੇ ਘੁੰਮਿਆ ਬਹੁਤ ਸਾਰੇ ਗੁਰਦੁਆਰੇ ਦੇਖ ਰਹੇ ਆ ਚਾਰ ਚਾਰ ਪੰਜ ਪੰਜ ਵਾਰੀ ਹਯੂ ਸ਼ਾਬਾ ਜੀ ਚਾਰ ਪੰਜ ਵਾਰੀ ਇੱਥੇ ਵੀ ਬਹੁਤ ਵਾਰੀ ਆ ਗਿਆ ਮੈਂ ਕਈ ਲੋਕ ਐਸੇ ਵੀ ਜੁਨਾਹ ਡਰਾਈਵ ਕੀਤਾ ਮਗਰ ਸਾਹ ਰਿਜ਼ਨ ਯਾਰ ਉਹਨਾਂ ਦੇ ਬਾਰੇ ਜਦੋਂ ਛੋਟੇ ਛੋਟੇ ਜਿਹੀ ਮਸੂਸੀ ਆ ਜੀ ਵੀ ਨਹੀਂ ਆ ਸਾਡੇ ਨਾਲ ਜਾਂਦੀਆਂ ਮੰਨਿਆ ਵਿਚਾਰੀਆਂ ਰੈਂੀਆਂ ਪੰਜਰੀਆਂ ਬੜੀਆਂ ਕਰ ਰਹੀਆਂ ਚਾਹਤੀਆਂ ਨੇ

ਬੱਸ ਖੁਸ਼ੀ ਹੋ ਰਹੀ ਹੈ ਜੀ ਅਸੀਂ ਪਾਕਿਸਤਾਨ ਜਾ ਰਹੇ ਹਾਂ ਉੱਥੇ ਦਰਸ਼ਨ ਕਰਾਂਗੇ ਜੋ ਟੀਵੀ 'ਚ ਵੇਖੀਦਾ ਹੀ ਹੋਏ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ ਹਾਂਜੀ ਬਲੀਵਰ ਜਾ ਖੁਸ਼ੀ ਬਹੁਤ ਹੋ ਰਹੀ ਹੈ ਹਾਂਜੀ ਕੱਲ੍ਹੇ ਜਾ ਰਹੀ ਹਾਂ ਆਪਣੇ ਪਰਿਵਾਰ ਉਚੋਂ ਉਹਨਾਂ ਨੇ ਕਿਹਾ ਕਿ ਹਿੰਮਤ ਰੱਖੋ ਮਾਰਾ ਜੀ ਪਰਮਾਤਮਾ ਗੁੰਾਨੀ ਦੇਵੀ ਤਾਂ ਤੇ ਕਿਰਪਾ ਕਰਨ ਅਗਲੀ ਵਾਰ ਤੁਹਾਡਾ ਬੇਜਾ ਮਿਲ ਜੇ ਹਾਂਜੀ ਜਿਹੜੇ ਜਿਹੜੇ ਕਰੋਣਗੇ ਸੰਗ ਲੈ ਕੇ ਜਾਂਦੇ ਆਪਾਂ ਹਾਂਜੀ ਕਿੰਨੇ ਦਿਨਾਂ ਦਾ ਸਫ਼ਰ ਨਹੀਂ ਕਰੇ ਇਹ ਦਾਸ ਤੋਂ ਇੱਜੇ ਤੇ ਲਿਖਿਆ ਵਾ ਦਾਸ ਤੋਂ ਲੈ ਕੇ ਹਾਂਜੀ ਕਦੋਂ ਰਵਾਨਾ ਹੋਣੀ ਪਤੋਂ 23 ਨੂੰ ਕਿਹਨੂੰ ਕਿਹਨੂੰ ਰਵਾਨਾ ਹੋ ਗਏ ਇਹ ਤੇ 3 ਤਰੀਕ ਨੂੰ ਹਾਂਜੀ ਕੋਈ ਖੁਸ਼ੀ ਮਹਿਸੂਸ ਪਰਮਜੀਤ ਕੋਈ ਜੀ ਆ ਰਹੇ ਹੋ ਵੀਜ਼ਾ ਮਿਲਿਆ ਜੀ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਹਾਂਜੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਡੀ ਦਵਾਦ ਖੁਸ਼ੀ ਮਹਿਸੂਸ ਹੋ ਰਹੀ ਹੈ ਲੇ ਜਾ ਰਹੇ ਹਾਂ ਜੇ ਕਰਦੇ ਜਾ ਰਹੇ ਹਾਂ ਪਹਿਲੀ ਵਾਰ ਜਾ ਰਹੇ ਹਾਂ ਹਾਂ ਪਹਿਲੀ ਵਾਰ ਜਾ ਰਹੇ ਹਾਂ ਐਸਸੀ ਦਾ ਕਿਸੇ ਦਰਾਨਾ ਕਰਨਾ ਚਾਹੂਗੀ ਅਸੀਂ ਤਾਂ ਬੋਸ਼ ਕਰਾਨਾ ਕਰਾਂਗੇ ਚਲੋ ਨਾ ਸਾਨੂੰ ਦਰਸ਼ਨ ਕਰਨ ਦੇ ਹਨ ਸਾਡੇ ਤੇ ਮੇਰ ਪੁੱਤੀ ਜਿਨ੍ਹਾਂ ਦੇ ਅੱਜ ਅਸੀਂ ਦਰਸ਼ਨ ਕਰਾਉਣੇ ਆ ਬਹੁਤ ਚੀ ਦੀ ਗੱਲ ਹੈ ਦੂਰ ਮਾਨਾ ਹੋ ਰਿਹਾ ਤੇ ਕਦੋਂ ਵਾਪਸੀ ਕਿਹੜਾ ਤਰੀਕ ਨੂੰ ਦਮਾਨਾ ਹੋ ਰਿਹਾ 19 ਤਰੀਕ ਨੂੰ ਵਾਪਸੀ ਕਿਹੜੇ ਕਿਹੜੇ ਗੁਰੂ ਦਾ ਮੱਲ ਦੇਖਣ ਗੁਰੂ ਦਾ ਮਸ ਜੋ ਸਾਰੇ ਗੋਦਨ ਦਰਸ਼ਨ ਕਰਾਂਗੇ ਉੱਤੇ ਪਾਕਿਸਤਾਨ ਦੇ ਅਸਨ ਬੁਲਾ ਪੰਜਾ ਸਾਹਿਬ ਨਖਾਨਾ ਸਾਹਿਬ ਲਾਹੌਰ ਸਾਹਿਬ ਫਾਰੇ ਦਰਸਨ ਕਰ ਜਿੰਨੇ ਹੋਣਗੇ ਜਿੰਨੇ ਕਰੋਣਗੇ ਸਾਰੇ ਤਰ੍ਹਾਂ ਚੱਕ ਦੇਣਾ ਜਿੰਨਾਂ ਨੂੰ ਵੀ ਨਹੀਂ ਮਿਲਿਆ ਕੋਈ ਗੱਲ ਨਹੀਂ ਮਿਲਿਆ ਹੌਸਲਾ ਆਉਂਦੀ ਉਹ ਕਿਸੇ ਵੀ ਮਿਲ ਜੇਗਾ ਹੁਣ ਫਿਰ ਬੁਰਪੁਰਾ ਕੇ ਬੁਰਪੁਰਾ ਆ ਜਾਣਾ ਫਿਰ ਨਾ ਜਥੇ ਨਾ ਜਾਣ ਫਿਰ ਚੱਲ ਜਣ ਵੀ ਐਸੀ ਕੋਈ ਗੱਲ ਨਹੀਂ ਛੁਟ ਰਹੀ ਰੱਖਣ ਵਾਲੀ ਤੇ ਦੋਲਮਲੀ ਕੋਈ ਬਾਤ ਨਹੀਂ ਆ ਗਈ ਜੀ ਬਸ ਬੋਲ ਹਾਂ ਬਸ ਕੋਈ ਨਹੀਂ ਰੱਬ ਜੀ 10 ਤੋਂ ਪਹਿਲੀ ਵਾਰ ਦਰਸ਼ਨ ਕਰਨੇ ਹੈ ਫੇਰ ਨੀ ਉਮਰ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰ ਜਾ ਰਹੇ ਮਹਾਰਾਜ ਗਦੰਗ ਜੀ ਸਾਡੇ ਚਲ ਸੁਣੀਦਾ ਹੀ ਜਾ ਕੇ ਹੁਣ ਅੱਖਾਂ ਨਾਲ ਦੇਖਾਂਗੇ ਜੱਗ ਦੀ ਜੀ ਦੇਖੀਗਾ ਜੀ ਬੀਪੀ ਜੀ ਕਿਹਨਾ ਤੁਹਾਡਾ ਅਮਰਜੀਤ ਕਾਲ ਜੀ ਕਿੱਥੇ ਕੋਤਰਾ ਹੈ ਮਾਨਸਾ ਦੇ ਲੋਤੋ ਜੀ ਤਾ ਲਾਇਆ ਤੁਸੀਂ ਜੀ ਮੇਰਾ ਪਾਕਿਸਤਾਨ ਦਾ ਟੂਰ ਚੱਲ ਰਿਹਾ ਕਿੰਨੀ ਕੇ ਮਨ ਚ ਬਹੁਤ ਬਹੁਤ ਖੁਸ਼ੀ ਆ ਜੀ ਕਦੋਂ ਰਵਾਨਾ ਹੋਊਗਾ ਪਾਕਿਸਤਾਨ ਪਰਸੋਂ ਜੀ ਕਿੰਨੇ ਦਿਨ ਦਾ ਇਹ ਸਫ਼ਰ ਦੇ ਬਹਦਨਾ ਦਾ ਰਹੇ ਜੀ ਕਿਹੜੇ ਕਿਹੜੇ ਮੁਕਤਬਤ ਜੀ ਨੰਕਾਣਾ ਸਾਹਿਬ ਜਿੱਥੇ ਕਤਾਰਪੁਰਾ ਪੰਜਾ ਸਾਹਿਬ ਦੋ ਗੁਰਦੁਆਰੇ ਇਹਦੇ ਹੋਰ ਨੇ ਜੀ ਪਹਿਲੀ ਵਾਰ ਪਹਿਲੀ ਵਾਰ ਜਾ ਰਹੇ ਥੱਲੀ ਜਾ ਰਹੇ ਕਿੰਨਾ ਨੁਕਸਨ ਨਹੀਂ ਮਿਲੇਗੀ ਬਹੁਤ ਮੁਸਸੀ ਆਈ ਹੈ ਜੀ ਸਾਰੇ ਨਾ ਜਾਣਦੇ ਜੀ ਮੈਂ ਕਰਾਇਆ ਸੀ ਜੀ ਇਕੱਲੇ ਜਾ ਰਹੇ ਹਾਂ ਹਾਂ ਇਕੱਲੇ ਜਾ ਰਹੇ ਹਾਂ ਹਾਂ ਜੀ ਬਹੁਤ ਜੀ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ